ਸੋ ਬੁਲੇਟਿਨ ਦਾ ਆਗਾਜ਼ ਕਰਦੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜ਼ੀਰਾ ਧਰਨੇ ਦੀ, ਜਿਸ ਤੇ ਕਿ ਅੱਜ ਫੈਸਲਾ ਆਏਗਾ। ਜੀ ਹਾਂ, ਸਾਂਝਾ ਮੋਰਚਾ ਜ਼ੀਰਾ ਦੀ ਸਵੇਰੇ ਗਿਆਰਾਂ ਵਜੇ ਮੀਟਿੰਗ ਹੋਵੇਗੀ। ਅਗਲੇ ਫੈਸਲੇ ਸੰਬੰਧੀ ਸੰਯੁਕਤ ਕਿਸਾਨ ਮੋਰਚੇ ਨਾਲ ਬੈਠਕ ਜਿਹੜੀ ਹੈ ਉਹ ਕੀਤੀ ਜਾਏਗੀ ਤੇ ਫੈਸਲਾ ਲਿਆ ਜਾਏਗਾ। ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਮਾਨ ਫੈਕਟਰੀ ਨੂੰ ਬੰਦ ਕਰਨ ਦਾ ਹੁਕਮ ਦੇ ਚੁੱਕੇ ਨੇ, ਲੇਕਿਨ ਹਾਲੇ ਵੀ ਧਰਨਾ ਜਾਰੀ ਹੈ। ਸੋ ਕੀ ਕੁਝ ਅੱਗੇ ਰਣਨੀਤੀ ਰਹਿਣ ਵਾਲੀ ਹੈ, ਇਸ ਸੰਬੰਧੀ ਅੱਜ ਬੈਠਕ ਹੋਵੇਗੀ ਜਿਸ ਵਿੱਚ ਫੈਸਲਾ ਲਿਆ ਜਾਏਗਾ। ਸੀਐਮ ਦੇ ਹੁਕਮ ਦੇ ਬਾਵਜੂਦ ਸ਼ਰਾਬ ਫੈਕਟਰੀ ਦੇ ਬਾਹਰ ਧਰਨਾ ਦਿੱਤਾ ਜਾ ਰਿਹਾ ਹੈ। ਦੱਸ ਦਈਏ ਕਿ ਇੱਥੇ ਜੋ ਪਰਚੇ ਦਰਜ ਕੀਤੇ ਗਏ ਨੇ ਉਸ ਨੂੰ ਰੱਦ ਕਰਨ ਦੀ ਮੰਗ ਵੀ ਇਹਨਾਂ ਵੱਲੋਂ ਕੀਤੀ ਜਾ ਰਹੀ ਹੈ। ਸੋ ਤਮਾਮ ਗੱਲਾਂ ਨੂੰ ਵੇਖਦਿਆਂ ਹੋਇਆਂ ਅੱਜ ਇਸ ਤੇ ਬੈਠਕ ਜਦੋਂ ਹੋਵੇਗੀ ਤੇ ਫੈਸਲਾ ਲਿਆ ਜਾਏਗਾ, ਕਿਉਂਕਿ ਜਿਸ ਨਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਸ ਬਾਬਤ ਆਪ ਉਹਨਾਂ ਨੇ ਐਲਾਨ ਕੀਤਾ ਸੀ ਕਿ ਇਹ ਫੈਕਟਰੀ ਜਿਹੜੀ ਸ਼ਰਾਬ ਫੈਕਟਰੀ ਉਹ ਬੰਦ ਕੀਤੀ ਜਾਏਗੀ। ਹਾਲਾਂਕਿ ਇਸ ਨੂੰ ਲੈ ਕੇ ਇੱਥੇ ਖੁਸ਼ੀ ਬੇਹੱਦ ਮਨਾਈ ਗਈ, ਲੱਡੂ ਵੰਡੇ ਗਏ, ਲੇਕਿਨ ਧਰਨਾ ਹਲੇ ਵੀ ਇੱਥੇ ਜਾਰੀ ਹੈ। ਸੋ ਸਾਂਝਾ ਮੋਰਚਾ ਜ਼ੀਰਾ ਦੀ ਸਵੇਰੇ ਗਿਆਰਾਂ ਵਜੇ ਅੱਜ ਮੀਟਿੰਗ ਹੋਏਗੀ, ਜਿਸ ਦੇ ਵਿੱਚ ਇਸ ਨੂੰ ਲੈ ਕੇ ਵਿਚਾਰ ਹੋਵੇਗਾ। ਅਗਲੇ ਫੈਸਲੇ ਸੰਬੰਧੀ ਸੰਯੁਕਤ ਕਿਸਾਨ ਮੋਰਚੇ ਨਾਲ ਬੈਠਕ ਕਰਕੇ ਫੈਸਲਾ ਲਿਆ ਜਾਏਗਾ, ਕਿਉਂਕਿ ਇੱਥੇ ਲਿਖਤੀ ਜਦ ਤੱਕ ਹੀ ਨਹੀਂ ਹੋ ਜਾਂਦਾ ਤਦ ਤੱਕ ਇਹ ਧਰਨਾ ਜਾਰੀ ਰੱਖਣ ਦੀ ਗੱਲ ਕਹੀ ਗਈ ਸੀ। ਨਾਲ ਦੇ ਨਾਲ ਜਿਹੜੇ ਪਰਚੇ ਦਰਜ ਕੀਤੇ ਗਏ ਸਨ ਉਸ ਨੂੰ ਰੱਦ ਕਰਨ ਦੀ ਵੀ ਮੰਗ ਕੀਤੀ ਜਾ ਰਹੀ ਹੈ। ਵਿਜੇ ਮੋਂਗਾ ਤੋਂ ਅਪਡੇਟ ਲੈਣੇ ਆ। ਵਿਜੇ, ਕੀ ਕੋਈ ਜਾਣਕਾਰੀ, ਕਿਉਂਕਿ ਇੱਕ ਪਾਸੇ ਤਾਂ ਮੁੱਖ ਮੰਤਰੀ ਵੱਲੋਂ ਖੁਦ ਐਲਾਨ ਕਰਕੇ ਇਸ ਫੈਕਟਰੀ ਨੂੰ ਬੰਦ ਕਰਨ ਦਾ ਐਲਾਨ ਕੀਤਾ ਗਿਆ, ਲੇਕਿਨ ਧਰਨਾ ਹਾਲੇ ਵੀ ਇੱਥੇ ਜਾਰੀ ਹੈ। ਅੱਜ ਦੀ ਬੈਠਕ ਵਿੱਚ ਕੀ ਕੁਝ ਫੈਸਲਾ ਲਏ ਜਾਣ ਦੀ ਉਮੀਦ ਹੈ?
ਜੀ ਰਾਧਾ, ਦੱਸਣਾ ਚਾਹਾਂਗਾ ਕਿ ਬੇਸ਼ੱਕ ਸੀਐਮ ਵੱਲੋਂ ਐਲਾਨ ਦੋ ਦਿਨ ਪਹਿਲਾਂ ਹੋ ਚੁੱਕਾ ਹੈ, ਪਰ ਕਿਤੇ ਨਾ ਕਿਤੇ ਕਿਸਾਨਾਂ ਨੂੰ ਇਸ ਚੀਜ਼ ਦਾ ਖਦਸ਼ਾ ਹੈ ਕਿ ਜਿੱਦਾਂ ਦਿੱਲੀ ਹੋਇਆ ਸਾਡੇ ਨਾਲ ਅਜਿਹਾ ਨਾ ਹੋਵੇ। ਉਹਨਾਂ ਦੀ ਇਹ ਕਹਿਣਾ ਕਿ ਜਦ ਤੱਕ ਇੱਕ ਸਾਨੂੰ ਲਿਖਤੀ ਰੂਪ 'ਚ ਨਹੀਂ ਆ ਜਾਂਦਾ। ਇਸ ਤੋਂ ਇਲਾਵਾ ਉਹਨਾਂ ਨੇ ਦੋ ਮੰਗਾਂ ਹੋਰ ਵੀ ਰੱਖੀਆਂ ਨੇ ਕਿ ਇਸ ਧਰਨੇ ਦਰਮਿਆਨ ਕੁਝ ਬਹੁਤ ਸਾਰੇ ਲੋਕਾਂ ਤੇ ਪਰਚੇ ਦਰਜ ਕੀਤੇ ਗਏ, ਉਹ ਵੀ ਰੱਦ ਕਰਨ ਦੀ ਮੰਗ ਕੀਤੀ ਗਈ ਹੈ, ਔਰ ਕੁਝ ਲੋਕਾਂ ਦਾ ਜਾਨੀ ਨੁਕਸਾਨ ਹੋਇਆ ਜਾਂ ਪਸ਼ੂਆਂ ਦਾ ਨੁਕਸਾਨ ਹੋਇਆ ਜਾਂ ਕਿਸੇ ਦੇ ਬਿਮਾਰੀਆਂ ਦੇ, ਉਹਨਾਂ ਵਾਸਤੇ ਵੀ ਕੁਝ ਰਿਲੀਫ ਦੀਆਂ ਮੰਗਾਂ ਅਜਿਹੀਆਂ ਨੇ। ਔਰ ਅਗਾਂਹ ਧਰਨਾ ਕਦੋਂ ਬੰਦ ਕਰਨਾ, ਕਿਵੇਂ ਨਹੀਂ ਕਰਨਾ, ਜਿਸ ਵਾਸਤੇ ਅੱਜ ਗਿਆਰਾਂ ਵਜੇ ਸੰਯੁਕਤ ਮੋਰਚਾ ਦੇ ਨਾਲ ਔਰ ਸਾਂਝਾ ਮੋਰਚਾ ਜ਼ੀਰਾ ਦੇ ਆਗੂਆਂ ਦੀ ਇੱਕ ਸਾਂਝੀ ਮੀਟਿੰਗ ਗਿਆਰਾਂ ਵਜੇ ਰੱਖੀ ਗਈ ਹੈ। ਰਾਧਾ।
ਬਿਲਕੁਲ, ਜਿਸ ਤਰ੍ਹਾਂ ਦੇ ਨਾਲ ਇਹ ਮੀਟਿੰਗ ਰੱਖੀ ਗਈ ਹੈ, ਲੇਕਿਨ ਇੱਥੇ ਹਾਲਾਂਕਿ ਖੁਸ਼ੀ ਜ਼ਰੂਰ ਮੁੱਖ ਮੰਤਰੀ ਦੇ ਫੈਸਲੇ ਤੇ ਮਨਾਈ ਗਈ, ਲੇਕਿਨ ਧਰਨਾ ਲਗਾਤਾਰ ਜਾਰੀ ਹੈ ਔਰ ਇਹ ਇੱਕ ਮੁਸ਼ਕਿਲ ਵੀ ਖੜੀ ਕਰ ਸਕਦਾ ਹੈ, ਕਿਉਂਕਿ ਇੱਥੇ ਹੁਣ ਮੰਗਾਂ ਮੰਨ ਲਈਆਂ ਗਈਆਂ ਨੇ, ਲੇਕਿਨ ਕਿਆ ਇੱਥੇ ਕੋਈ ਅਜਿਹੀ ਨੀਤੀ ਬਣਾਈ ਜਾ ਸਕਦੀ ਹੈ ਕਿ ਹੁਣ ਧਰਨਾ ਚੁੱਕ ਦਿੱਤਾ ਜਾਏ, ਆਪਣੇ ਆਪਣੇ ਘਰਾਂ ਨੂੰ ਜਾਏ, ਕਿ ਹਲੇ ਅੜੇ ਰਹਿਣਗੇ? ਕਿਉਂਕਿ ਪ੍ਰਸ਼ਾਸਨ ਵੱਲੋਂ ਕੋਸ਼ਿਸ਼ਾਂ ਜ਼ਰੂਰ ਹੋ ਰਹੀਆਂ ਹੋਣਗੀਆਂ ਕਿ ਇਸ ਤੋਂ ਧਰਨਾ ਹੁਣ ਖਤਮ ਹੋਵੇ।
ਹਾਂ ਰਾਧਾ, ਦੇਖੋ, ਇਹਨਾਂ ਦੇ ਜੋ ਲੀਗਲ ਵਾਲੇ ਗਰੁੱਪ ਹੈ ਉਹਨਾਂ ਦੇ ਮੁਤਾਬਕ ਤਾਂ ਜੋ ਸੀਐਮ ਕੋਲੇ ਸ਼ਾਇਦ ਇਹ ਉਹਨਾਂ ਦਾ ਕਹਿਣਾ ਕਿ ਅਜਿਹੇ ਰਾਈਟ ਨਹੀਂ ਸਨ ਕਿ ਉਹ ਇਸ ਚੀਜ਼ ਨੂੰ ਉਹ ਰੱਦ ਕਰ ਸਕਦਾ। ਦੂਸਰਾ, ਕਿਉਂਕਿ ਮਾਮਲਾ ਕੋਰਟ ਵਿੱਚ ਚੱਲ ਰਿਹਾ, ਔਰ ਇਸ ਤੋਂ ਇਲਾਵਾ ਜੋ ਉਹਨਾਂ ਦੇ ਕੱਲ੍ਹ ਤੱਕ ਅਸੀਂ ਅਸਾਰ ਦੇਖਿਆ, ਉਹਨਾਂ ਦਾ ਹਜੇ ਕੋਈ ਇਰਾਦਾ ਨਜ਼ਰ ਨਹੀਂ ਆ ਰਿਹਾ ਧਰਨਾ ਖਤਮ ਕਰਨ ਦਾ, ਕਿਉਂਕਿ ਸਭ ਦੀਆਂ ਅਲੱਗ-ਅਲੱਗ ਮੰਗਾਂ ਨੇ। ਬਾਕੀ ਫਿਰ ਵੀ ਉਹਨਾਂ ਦਾ ਕੀ ਇਸ ਵੱਲ ਵਾਸਤੇ ਸਟ੍ਰੈਟਜੀ ਬਣਦੀ ਹੈ, ਇਹ ਤਾਂ ਹੁਣ ਗਿਆਰਾਂ ਵਜੇ ਦੀ ਮੀਟਿੰਗ ਦੇ ਵਿੱਚ ਹੀ ਤੈਅ ਹੋਏਗਾ।
ਜੀ
ਦਾਦਾ।
ਜੀ ਜੀ ਵਿਜੇ, ਸ਼ੁਕਰੀਆ ਫਿਲਹਾਲ ਦੀ ਜਾਣਕਾਰੀ ਲਈ। ਸੋ ਤੁਹਾਡੇ ਤੋਂ ਲਗਾਤਾਰ ਅਪਡੇਟ ਲਵਾਂਗੇ। ਗਿਆਰਾਂ ਵਜੇ ਮੀਟਿੰਗ ਰੱਖੀ ਗਈ ਹੈ, ਕੀ ਕੁਝ ਫੈਸਲਾ ਲਿਆ ਜਾਂਦਾ ਹੈ, ਨਜ਼ਰ ਸਾਡੀ ਇਸ ਤੇ ਬਣੀ ਰਹੇਗੀ।